ਬਾਲ ਚੱਲੇ ਇੰਜ ਲੱਗਦਾ ਕੀ ਆ, ਬਾਲ ਨਹੀਂ ਚੱਲਿਆ।
ਹੈ ਮਗਲੈਲ ਪਾਇਆ ਇਹਦੇ ਵਿੱਚ, ਉਹ ਵੇਖ ਲਓ। ਵੇਖਿਓ ਕਿੱਡਾ ਸੋਹਣਾ ਨਾ, ਕਦੀ ਗੌਰ ਕਰਕੇ ਧਿਆਨ ਨਾਲ ਵੇਖਿਓ ਕਿੰਨਾ ਪਿਆਰਾ ਕਰੂਗੀ ਤਾਂ। ਹਰਗੁਣ ਹਰ ਤਾ ਵੇਖਿਓ। ਸਤਿ ਸ਼੍ਰੀ ਅਕਾਲ ਬੁਲਾਓ ਜਿੰਨੇ ਵੀ ਆਪਣੇ ਸਬਸਕ੍ਰਾਈਬਰ ਨੇ।
ਸਤਿ ਸ਼੍ਰੀ
ਚਲੋ ਸਤਿ ਸ਼੍ਰੀ ਅਕਾਲ ਬੁਲਾ ਦਿਓ। ਸਤਿ ਸ਼੍ਰੀ ਅਕਾਲ। ਇੱਧਰ ਨੂੰ ਮੂੰਹ ਕਰਕੇ ਪੁੱਤ ਬੁਲਾਓ ਨਾ। ਸਤਿ ਇਹ ਕਹਿੰਦਾ ਗੱਡੀ ਚਲਾਉਣ ਡਿਆ ਪੁੱਤ।
ਬੂਮ ਬੂਮ।
ਚੱਲ ਫਿਰ ਤਿਆਰ ਕਰਦੇ ਨੇ ਉਹ ਆਪਣਾ ਬਦਲਦੇ
ਆ ਪਾ ਦੋ ਇਹਨੂੰ ਫਿਰ ਕੱਲੀ ਫਰੋਕ। ਮੈਂ ਕੱਪੜਾ
ਵੀ। ਆਪਾਂ ਹੋ ਗਏ ਹਾਂ ਤਿਆਰ, ਟਰੈਕ ਸੂਟ ਪਾ ਲਿਆ ਜਿਹੜੇ ਕਿਰਨ ਦੀਦੀ ਹੁਣਾਂ ਗਿਫਟ ਕੀਤਾ ਸੀ। ਪੱਗ ਆਪਾਂ ਕੱਲ੍ਹ ਵਾਲੀ ਬੰਨੀ ਪੂਣੀ ਹੋਈ ਸੀਗੀ ਤੇ ਜਲਦੀ ਵੱਜ ਗਈ ਆ। ਸੋ ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਕਿੱਦਾਂ ਸਾਰੇ ਕੈਮੋ ਚੜ੍ਹਦੀ ਕਲਾ 'ਚ? ਤੇ ਪਹਿਲਾਂ ਇੱਕ ਕੰਮ ਕਰੋ, ਚੈਨਲ ਨੂੰ ਜਰੂਰ ਸਾਰੇ ਜਣੇ ਸਬਸਕ੍ਰਾਈਬ ਕਰ ਦਿਓ। ਤੇ ਮਾਘੀ ਦੀਆਂ ਬਹੁਤ ਬਹੁਤ ਮੁਬਾਰਕਾਂ। ਹੁਣ ਚੱਲੇ ਆਂ ਕਿਰਨ ਦੀਦੀ ਹੁਣਾਂ ਵੱਲ ਕਿਉਂਕਿ ਉਹ ਬੁਲਾ ਰਹੇ ਸੀਗੇ। ਟਾਈਮ ਵੀ ਕਾਫੀ ਹੋ ਗਿਆ, ਤਿੰਨ ਵੱਜ ਗਏ ਨੇ। ਦੇਖੋ ਟਾਈਮ ਤਿੰਨ ਵੱਜ ਗਏ ਨੇ ਤੇ ਹੁਣ ਕਿਰਨ ਦੀਦੀ ਵੱਲ ਚੱਲੇ ਆਂ ਬਸ। ਤੇ ਉੱਧਰ ਹਰਗੁਣ ਤੰਗ ਕਰੀ ਜਾਂਦੀ ਹੈ। ਆ ਵੇਖ ਲਓ, ਇਹ ਕੁੜੀ ਫਰੋਕ ਨਹੀਂ ਪਾਉਣ ਡਈ। ਹਰਗੁਣ ਆਈ ਦਾਦੀ ਵੇਲਾ ਤਿਆਰ ਕਰਨ ਡਈ, ਇਹਦੇ ਸਿਰ ਨੂੰ ਤੇਲ ਨਹੀਂ ਹੁੰਦੀ, ਬੜੀ ਢੀਠ। ਉਹ ਮੂੰਹ 'ਚ ਪਾਈ ਜਾਂਦੀ ਤੇਲ ਵਾਲੀ ਸ਼ੀਸ਼ੀ। ਗੰਦਾ ਟਾ ਟਾ ਕਰ ਦੋ ਸਿਰ।
ਗੰਦਾ।
ਕਿੱਦਾਂ ਆਕੜ ਕੇ ਵੇਖੀ ਆ। ਆ ਵਾਲ ਵੇਖ ਲੈ ਕੀ ਕਿਤੇ। ਓਏ ਸੰਦੀਪ ਇੱਧਰ ਵੇ, ਇੱਧਰ ਵੇਖੀ ਪਿਆਰੇ। ਕਿਰਨ ਦੀਦੀ ਹੁਣੀ ਆਂਦੇ ਤੰਦੂਰ ਵੀ ਲਈ ਆਏ, ਹੁਣ ਤੰਦੂਰ ਵੀ ਲੈ ਚੱਲਦੇ ਆ। ਮੈਂ ਕੱਢ ਲਾਂ ਵੀ ਤੰਦੂਰ, ਉਹ ਪਿਛਲੇ ਕਮਰੇ 'ਚ ਪਿਆ ਆ। ਤੇ ਧੁੱਪ ਲੱਗੀ ਆ ਵੀ ਥੋੜੀ ਜਿਹੀ ਹੁਣ। ਤਿੰਨ ਕੁ ਵਜੇ ਨਾ ਆਪਣਾ ਦੋ ਕੁ ਵਜੇ ਨਾਲ ਧੁੱਪ ਨਿਕਲੀ ਦੋ ਵਜੇ ਤੇ ਉੱਡ ਵੀ ਗਈ, ਘੰਟਾ ਡੇਢ ਘੰਟਾ ਲੱਗੀ ਮਸਾਂ ਹੀ। ਆਹ ਨਹੀਂ ਹੈਗੀ ਮਾੜਾ ਮੋਟਾ ਜਿਹਾ ਸੂਰਜ ਨਿਕਲਿਆ ਵੇਖੋ ਦਰਮਿਆਨਾ ਜਿਹਾ। ਤੰਦੂਰ ਕੱਢ ਲਿਆ। ਹਾਂ ਟੀਨ ਦੀ ਵੇਲੇ ਕਿੰਨੀ ਮੌਜ ਹੋ ਗਈ, ਨਹੀਂ ਤੇ ਪਹਿਲਾਂ ਡੰਡੇ ਜਿਹੇ ਪਰਾਂ ਕਰਨੇ ਪੈਂਦੇ, ਫੇਰ ਲਾਉਣੀ ਪੈਂਦੀ। ਹੁਣ ਜੱਬ ਹੀ ਨਿਬੜਿਆ ਇੱਕੋ ਵਾਰੀ ਨਾਲ ਲਾਤੀ ਹੈ ਪੱਕੀ। ਹੁਣ ਤੰਦੂਰ ਚੁੱਕ ਲਾਂਗੇ, ਹੌਲਾ ਹੀ ਉਹਦਾ, ਇੰਨਾ ਭਾਰਾ ਨਹੀਂ ਹੈਗਾ। ਇੱਕ ਚੈਂਬਰ ਵਾਲੀ ਉਹ ਸੀਖ ਜੀ ਨਾਲ ਲੈ ਲਈ ਆ, ਰੋਟੀ ਕਿਸੇ ਵੇਲੇ ਵਿੱਚ ਡਿੱਗ ਪਈ ਤੇ ਇਹਦੇ ਨਾਲ ਕੱਢ ਲਈਦੀ ਹੈ, ਸੀਖ ਨਹੀਂ ਪੈਂਦਾ। ਆਹ ਵਾਲੀ ਕੈਪ ਜਿਹੜੀ ਗੁੱਡੀਆਂ ਨੂੰ ਪਾਈ ਦੀ ਆ, ਇਹ ਪਲਾਟ ਦੇ ਵਿੱਚ ਇੱਥੇ ਆਪਣਾ ਪਲਾਟ ਨਾ ਉੱਥੇ ਆਂਟੀ ਹੁਣਾਂ ਨੇ ਉਣ ਕੇ ਦਿੱਤੀ, ਲਾਗੇ ਗੁਆਂਢੀ ਹੈਗੇ ਸੀ। ਆਏ ਨਹੀਂ ਹੁਣ ਗਾਣੇ ਤੇ ਬੜੀ ਖੁਸ਼ ਹੁੰਦੀ ਹੋਣੀ। ਓਏ ਓਏ ਗਾਣਾ ਚੱਲਣ ਡਿਆ ਨਾ, ਭੰਗੜਾ ਪਾ ਦੋ ਹਰਗੁਣ, ਭੰਗੜਾ ਪਾ ਦੋ ਪੁੱਤ, ਭੰਗੜਾ ਪਾਓ ਹਰਗੁਣ, ਭੰਗੜਾ ਪਾਓ, ਭੰਗੜਾ ਪਾਓ।
ਉਹ ਤੇ ਨਹੀਂ ਪਾਣੀ ਜੈਕਟ।
ਵੇਖੀ ਵੀ ਭੰਗੜਾ ਪਾਉਂਦੀ, ਭੰਗੜਾ ਪਾਓ। ਆਏ ਆਏ ਬਾਬਾ, ਆਏ ਬਾਬਾ, ਆਏ ਆਏ ਨਹੀਂ, ਆਏ ਨਹੀਂ ਮੇਰਾ ਪੁੱਤ, ਆਏ ਆਏ ਸ਼ਾਬਾਸ਼। ਟਾਈਮ ਹੀ ਬੜਾ ਇਹਨੇ ਲਾਤਾ ਸੰਦੀਪ ਨੇ। ਮੈਂ ਸੋਚਿਆ ਚੱਲ ਦੋ ਘੰਟੇ ਡਾਵਾਂਗੇ ਵੀ, ਪਰ ਕਿੱਥੇ ਲੱਗਦਾ ਕਰਮਾਂ 'ਚ। ਮੈਂ ਕਿਹਾ ਕਰਮਾਂ 'ਚ ਸਤਾ ਹੀ ਬੜਾ ਵਾ ਤੇ ਹੋਰ ਕੀ ਕਰਨਾ ਫਿਰ, ਕੰਮ ਮਗਰ ਨਹੀਂ ਹੁੰਦਾ। ਬਹਿ ਬਹਿ, ਗੱਡੀ ਆ ਗਈ, ਮਿੰਟੋ ਮਿੰਟੀ ਬਹੂਗਾ। ਬਹਿ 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 ਜਾ, ਮਿੰਟੋ ਮਿੰਟੀ ਕਾ।
ਚੱਲ ਗੰਜਾ।
ਚਲੋ ਪਿੱਛੇ ਗੱਡੀ ਖਲੋਤੀ।
ਚੰਗਾ ਮੰਮੀ, ਬਾਏ ਹੈ। ਓਕੇ ਬਾਬੂ ਜੀ, ਬਾਏ ਬਾਏ। ਅੱਜ ਉਦਾਂ ਇਹ ਆ ਵੀ ਬਾਜ਼ਾਰ ਦੇ ਵਿੱਚ ਜ਼ਿਆਦਾ ਰਸ਼ ਨਹੀਂ ਗਾ ਹੈਗਾ ਵੀ, ਆਹ ਸੜਕਾਂ ਖਾਲੀ ਆ, ਨਹੀਂ ਤੇ ਇੱਥੇ ਇੱਥੇ ਰਸ਼ ਬੜਾ ਹੁੰਦਾ ਤੇ ਬਹੁਤ ਜ਼ਿਆਦਾ ਕਿ ਨਹੀਂ। ਦੁਕਾਨਾਂ ਬੰਦ ਆ ਨਾ, ਅੱਜ ਛੁੱਟੀ ਆ ਸਾਰੀ, ਤਾਂ ਕਰਕੇ ਆ। ਜਿਨ੍ਹਾਂ ਨੇ ਵੇਲਾ ਕਮਾਈ ਕਰਨੀ ਉਹਨਾਂ ਖੁੱਲ੍ਹੀਆਂ ਹੀ ਆਵੇ ਇੱਧਰ ਹਨਾ। ਲਗਭਗ ਵੈਸੇ ਇਹ ਆ ਵੀ ਬੰਦ ਹੀ ਆ ਵੀ। ਵੇਲਾ ਮਸਤ ਹੋਈ ਆ ਬਸ, ਗਾਣੇ ਜਿਹੇ ਤੇ ਲੱਗੇ ਆ ਨਾ ਤੇ ਉਹਦੇ ਨਾਲ ਮਸਤ ਹੋਈ ਆ, ਸੁਣੀ ਜਾਂਦੀ ਆ। ਆਇਆ ਬਸ ਨੀਂਦ ਆ ਚੱਲੀ ਹੋਗਾ ਨਾਲ ਹੀ, ਬਸ ਹੀ ਆਉਣੀ ਸ਼ੁਰੂ ਹੋ ਗਈਆਂ, ਬਸ ਹੀ ਆਉਣੀ ਸ਼ੁਰੂ ਹੋ ਗਈ, ਬਾਅਦ ਨੀਂਦ ਆ ਚੱਲੀ। ਪਿੰਨਾ ਕਿੱਥੇ ਗਿਆ ਸਾਡੇ ਵਾਲਾ ਪਿੰਨਾ? ਭਾਜੀ ਕੋ ਨਹੀਂ ਹੈਗਾ? ਦੋਵੇਂ ਪਿੰਨੇ ਨਹੀਂ ਹੈਗੇ ਭਾਜੀ ਕੋ? ਦੋਵੇਂ ਭਾਜੀ ਹੋਣਾ ਕੋਲ ਪਹੁੰਚ ਗਏ ਘਰੇ ਦੀਦੀ ਹੋਣਾ ਦੇ। ਉਸਤਾਦ ਜੀ ਕੋਠੇ ਗੁੱਡੀ ਡਾਉਣ ਡੇ, ਵੇਖਨੇ ਆ ਭਲਾ ਗੁੱਡੀ ਡਾਉਣ ਡੇ ਵੱਡੀ ਕੋਈ ਕਿ ਬਸ ਆਪਣੇ ਪਿੰਨੇ ਨਾਲ ਵਢਾਉਣੇ ਡਏ ਆ। ਚਲੋ ਪਿੰਨਾ ਮੁੱਕਣਾ ਚਾਹੀਦਾ, ਕਿਸੇ ਤਰੀਕੇ ਨਾਲ ਮੁੱਕ ਜੇ। ਪਿੰਨਾ ਅੱਜ ਮੁਕਾਉਣਾ ਆ ਬਸ ਕਿਸੇ ਤਰੀਕੇ ਨਾਲ ਵੀ, ਭਾਵੇਂ ਗੁੰਝਲ ਪਾ ਕੇ ਨਾ ਮੁਕਾਈਏ। ਲੈ ਵੀ ਬਹੁਤ ਬਹੁਤ ਵਧਾਈਆਂ ਭਾਈ ਤੁਹਾਨੂੰ। ਲੈ ਵੀ ਵੱਢੀ ਜਾਣੀ ਤੁਹਾਡੀ। ਢਿੱਲ ਦੇ ਦੋ, ਦੇ ਦੋ ਢਿੱਲ, ਦੇ ਦੋ, ਦੇ ਦੋ ਢਿੱਲ।
ਕਿੱਥੇ ਆ
ਲੈ ਪੇਚਾ ਹੀ ਨਹੀਂ ਪਿਆ ਤੇ ਆਉਂਦਾ ਦਸ ਹੋਣਾ, ਦੋ ਗੁੱਡੇ ਵੜਤੇ ਆ। ਉਹ ਜਾਣ ਡਿਆ ਇੱਕ, ਉਹ ਜਾਣ ਡਿਆ, ਉਹ ਲੈ ਆਪਣਾ ਥੱਲੇ ਡਿੱਪਿਆ
ਦੀਪ ਅੱਜ ਆਇਆ ਇੱਧਰ ਸਾਡੇ ਵੱਲ। ਧੁੱਪ ਲੱਗ ਗਈ ਆ ਥੋੜੀ ਬਹੁਤ। ਨਹੀਂ
ਦਵਾਈਆ।
ਆ ਉਹ ਜਾਂਦਾ ਰਿਹਾ ਜੀ।
ਕੱਲ ਨਹੀਂ ਗੁੱਡੇ ਵੱਡੇ, ਅੱਜ ਇੱਕੋ ਗੁੱਡਾ ਚੱਲਣ ਡਿਆ ਹਨਾ ਉਦੋਂ ਦਾ। ਆ ਵੀ ਚੱਲਿਆ ਏ ਉਹ ਪਰਾਂ ਬੜਾ ਉਹਦੇ।
ਨਹੀਂ
ਲੈ ਵੀ ਅੱਜ ਥੋੜੀਆਂ ਬਹੁਤ ਗੁੱਡੀਆਂ ਵੱਢੀਆਂ ਸੀ ਕਿ ਨਹੀਂ।
ਹੂੰ
ਭਾਜੀ ਨਹੀਂ ਪਾਉਣ ਡੇ ਤਲਾਵਾਂ ਤੇ ਮੈਂ ਬੋ ਕਰਾਉਣ ਡਿਆ। ਆਲ ਹੁਣ ਡਾਓ ਤੁਸੀਂ ਤੇ ਨਾ ਜਿਹੜਾ ਨਹੀਂ ਬਸ ਉਹ ਨਹੀਂ ਹਿੱਲਣ ਡਿਆ, ਦੋ ਚਾਰ ਪੜੀਆਂ ਬਸ ਉੱਡਣ ਦੀਆਂ, ਕਿਉਂਕਿ ਆਪਾਂ ਡਾਉਂਦੇ ਬੜਾ ਹਿਸਾਬ ਨਾਲ ਥੋੜਾ ਥੋੜਾ ਕਰਕੇ ਨਹੀਂ। ਇਹ ਲੱਗਦਾ ਸਮਾਨੀ ਭਾਜੀ ਹੈਂ
ਮਾਨੀ ਕਰਦੇ ਕਰਦੇ ਮੁੜ ਕੇ ਮੈਂ ਤੂੜੀ ਖਿੱਲਰ ਜਾ ਉੱਥੇ, ਤੂੜੀ ਖਿੱਲਰ ਜੇ ਉੱਥੇ ਥਾਂ।
ਹੈਂ ਆਹ ਉਹ ਗਮਲਾ ਕਿਤੇ ਵੱਡਾ ਲਾ ਦੋ, ਉਹਦੇ ਸਾਹ ਨਿਕਲਣ ਡਿਆ ਬੂਟਿਆਂ ਦਾ ਵੇ ਸਹੀ ਕਦੋਂ ਨੱਕੋ ਨੱਕ ਹੋਏ ਕੰਮ। ਇੰਨੀ ਆਕਸੀਜਨ ਤੁਸੀਂ ਲੈਣ ਡੇ ਇਹਨਾਂ ਤੋਂ
ਇਹ ਕਹਿੰਦਾ ਥੱਲੇ ਇਹਦੀ ਜੜ ਥੱਲੇ ਲੈਂਟਰ ਚ ਲੱਗ ਗਈ ਹੁਣ।
ਲੱਗ ਗਈ ਨਾ। ਹਾਂ ਨਹੀਂ ਥੋੜ੍ਹੇ ਤੇ ਦੋ ਚਾਰ ਗੁੱਡੇ ਡਾਏ ਤੇ ਕਹਿੰਦੇ ਚਾਹ ਆ ਗਈ ਆ ਜੀ, ਤੇ ਚਾਹ ਜੇ ਬਣ ਡਈ।
ਝੂਠ ਬੋਲੀ ਜਾਂਦਾ।
ਇਹ ਕੀ ਆ?
ਇਹ ਸਹੀ ਬੜੀ ਠੰਡੀ ਬੜੀ।
ਖੀਰ। ਅੱਛਾ ਅੱਛਾ, ਠੰਡੀ ਸਵਾਦ ਲੱਗਦੀ ਇਦਾਂ ਇਹ, ਪਰ ਰੋਹ ਵਾਲੀ ਜਿਹੜੀ ਆ ਕਿ ਨਹੀਂ?
ਮੈਂ ਤਾਂ ਨਹੀਂ ਖਾਧੀ ਪਾ ਕੱਲ ਦੀ।
ਕਿਉਂ ਖਾ ਲਿਆ ਕਰੋ।
ਕੱਲ ਖਾਧੀ।
ਪਿੰਨਾਂ ਤੇ ਗੁੱਡੇ ਫੇਰ ਵੱਜ ਗਏ, ਚਾਹ ਪੀ ਲਈ ਆ। ਇਹ ਪਿੰਨਾ ਹਿੱਲਿਆ ਨਹੀਂ ਮਾਸਾ ਵੀ, ਚਲੋ ਨਹੀਂ ਤਾਂ ਨਹੀਂ ਸਹੀ।
ਗੁੱਡੇ ਆ ਆਹ ਜਿਹੜੇ ਗੁੱਡੇ ਨਹੀਂ ਆ ਆਹ ਤੇ ਆਹ ਗੁੱਡੇ ਜਿਹੜੇ ਆ, ਇਹ ਪਿਛਲੇ ਪਿਛਲੀ ਤੇ ਪਿਛਲੀ ਲੋਹੜੀ ਦੇ ਪਏ ਮੇਰੇ ਕੋਲ, ਤੇ ਇਹ ਫੇਰ ਨੀ ਮੁੱਕੇ ਐਰਕਾਂ। ਠੰਡ ਬੜੀ ਲੱਗਣ ਡਈ, ਘਰੇ ਕੋਟੀ ਪਾਉਣ ਦਾ ਚੇਤਾ ਭੁੱਲ ਗਿਆ। ਫਿਰ ਭਾਜੀ ਹੋਣਾ ਵਾ ਇਹ ਟੀ-ਸ਼ਰਟ ਜੀ ਕੀ ਇਹਨੂੰ ਕਹਿੰਦੇ, ਇਹ ਲਈ ਪੂਰੀਆਂ ਬਾਹਾਂ ਵਾਲੀ।
ਲਾਉਂਦੇ ਲਾਉਂਦੇ ਆ।
ਇਹਨੂੰ ਕੀ ਕਹਿੰਦੇ ਇਹਨੂੰ ਭਾਜੀ ਕੀ ਕਹਿੰਦੇ? ਟੀ-ਸ਼ਰਟ ਕਹਿੰਦੇ ਇਹਨੂੰ ਕਹਿੰਦੇ ਆ? ਨਹੀਂ ਨਹੀਂ ਸਵੈਟ, ਆਹੋ ਸਵੈਟ, ਟੀ-ਸ਼ਰਟ ਨਹੀਂ, ਟੀ-ਸ਼ਰਟ ਆ ਸ਼ਰਟ ਨਹੀਂ, ਉੱਦਾਂ ਉਹ ਟੀ-ਸ਼ਰਟ ਤੇ ਅੱਧੀਆਂ ਬਾਹਾਂ ਵਾਲੀ ਹੁੰਦੀ ਹੈ ਨਾ। ਆਹੋ ਅੱਧੀਆਂ ਬਾਹਾਂ ਵਾਲੀ ਹੁੰਦੀ ਯਾਰ। ਇਹ ਪਤਾ ਨਹੀਂ ਮੈਟ ਕੀ ਸਵੈਟ ਜੋ ਵੀ ਹੈਗਾ, ਆਪਾਂ ਪਾ ਲਈਏ ਵੀਰ ਜੀ। ਹੁਣ ਚੱਲੇ ਥੋੜਾ ਬਾਜ਼ਾਰ, ਆਪਾਂ ਨੂੰ ਕੰਮ ਸੀਗਾ। ਹਰਗੁਣ ਦੀਆਂ ਗੱਲਾਂ ਵੇਖ ਕਿੱਦਾਂ ਭਖਣ ਡੀਆਂ ਰਾਜੇ ਦੀਆਂ। ਤੇ ਹਾਂਜੀ ਚੱਲੇ ਆ ਹੁਣ ਆਪਾਂ ਮਾਰਕੀਟ, ਥੋੜਾ ਕੰਮ ਆ, ਕਹਿੰਦੇ ਆ ਕਿਰਨ ਦੀਦੀ ਹੁਣੀ ਕਹਿੰਦੇ ਬਾਜ਼ਾਰ ਜਾਣਾ ਹੈ, ਥੋੜਾ ਜਿਹਾ ਕੰਮ ਆ, ਸੋ ਚੱਲੇ।
ਲਓ ਫਿਰ ਹੈ ਕਿ ਨਹੀਂ ਜ਼ਿਆਦਾਤਰ।
ਇਹਨੂੰ ਫੜ ਲਓ ਮਗਰ।
ਹੂੰ ਹੂੰ
ਲੈ ਵੀ ਆਹ ਕਹਿੰਦੇ ਆ ਵੀ ਤੇਲ ਪਾਉਣਾ ਚਾਹੀਦਾ, ਇਹ ਚੰਗਾ ਆ। ਇਹ ਵੀਰ ਜੀ ਐਕਸ ਪੀ ਪਚਾਨਵੇਂ ਤੇਲ ਦਾ ਨਾਂ ਹੈ। ਅੱਛਾ ਪਚਾਨਵੇਂ, ਹਾਂ ਹਾਂ ਉਹੀ ਕਿ ਅਸੀਂ ਵੀਰ। ਓਕੇ ਓਕੇ, ਕਹਿੰਦੇ ਇਹਦੀ ਮਾਈਲੇਜ ਜ਼ਿਆਦਾ ਹੁੰਦੀ ਆ। ਫਸਟ ਟਾਈਮ ਲੱਗੇ ਆ ਪਾਉਣ ਇਹ ਤੇਲ। ਬਾਕੀ ਚਲੋ ਭਾਜੀ ਕਹਿੰਦੇ ਆ ਵੀ ਮੈਂ ਮੋਟਰਸਾਈਕਲ ਦੇ ਵਿੱਚ ਵੀ ਪਾਇਆ ਸੀ, ਐਵਰੇਜ ਚੰਗੀ ਇਹਦੀ। ਇਹਨਾਂ ਦੇ ਕਹਿਣ ਤੇ, ਉਸਤਾਦ ਹੁਣਾਂ ਦੇ ਕਹਿਣ ਤੇ ਲੱਗਾ ਪਾਉਣ।
ਬਿਲਕੁਲ।
ਇੱਧਰ ਬਹੁਤ ਮਤਲਬ ਵਧੀਆ ਗੱਲਾਂ ਚੱਲ ਰਹੀਆਂ ਨੇ, ਬਹੁਤ ਪੁਰਾਣੀਆਂ ਬਜ਼ੁਰਗਾਂ ਦੇ ਟਾਈਮ ਦੀਆਂ ਹਰਗੁਣ ਦੇ ਨਾਲ।
ਜਿਵੇਂ ਸੀ ਹਾਂ ਨਾ ਉੱਨੀ ਸੌ ਅਠਾਸੀ ਤੋਂ ਗਾਉਣ ਡਿਆ
ਆਹੋ ਉਹਨੂੰ ਸੋ ਸੋ- ਸੋਨੂੰ ਸੀਤਾ ਸੀਤਾ ਵਾਲੇ ਨੇ ਪੁੱਛਿਆ ਵੀ ਤੂੰ ਕਦੋਂ ਦਾ ਡਾਊ ਆਪਣਾ ਗਾਉਣ ਡਿਆ? ਕਹਿੰਦਾ ਮੈਂ ਜਦੋਂ ਹੜ੍ਹ ਨਹੀਂ ਆਏ ਉੱਨੀ ਸੌ ਅਠਾਸੀ ਚ, ਕਹਿੰਦਾ ਉਦੋਂ ਦਾ ਗਾਉਣ ਡਿਆ, ਕਹਿੰਦਾ ਪਾਣੀ ਆਏ ਜਦੋਂ, ਕਹਿੰਦਾ ਉਦੋਂ ਉਦੋਂ ਮੇਰਾ ਕਹਿੰਦੇ ਜਨਮ ਹੋਇਆ।
ਤੇ ਉਦੋਂ ਮੇਰਾ ਜਨਮ ਹੋਇਆ ਕਹਿੰਦਾ।
ਬਸ ਦੋਵੇਂ ਚੀਜ਼ਾਂ ਇਕੱਠੀਆਂ ਕਹਿਤੀਆਂ ਨੇ। ਆਏ ਹੋਏ ਆ ਰੇੜੀ ਮਾਰਕੀਟ। ਸੰਦੀਪ ਕਹਿੰਦੀ ਮੈਂ ਡੋਸਾ ਖਾਣਾ ਵਾ, ਕਿਰਨ ਕਹਿੰਦੀ ਮੈਂ ਮੋਮੋਸ, ਤੇ ਮੈਂ ਖਾਣੀ ਆ ਚਾਂਪ। ਚਾਂਪ ਇੱਦਾਂ ਸਵਾਦ ਆ। ਸੰਦੀਪ ਵਾਸਤੇ ਕਰਾ ਰਹੇ ਡੋਸਾ।
ਬਣ ਗਿਆ।
ਕਿਉਂ ਏਦਾਂ ਘਰੇ ਜਾ ਜਾ ਸਿੱਖ ਲਈ ਤਵੇ। ਮੈਂ ਇੱਧਰ ਲਵਾ ਲਿਆ ਆਪਣੇ ਵਾਸਤੇ ਚਾਂਪ। ਸਿਆਲ ਦੇ ਵਿੱਚ ਇਹਦੇ ਲਾਗੇ ਹਰ ਕੋਈ ਖਲੋਂਦਾ ਤੇ ਗਰਮੀਆਂ ਵਿੱਚ ਇਹ ਤੋਂ ਸਾਰੇ ਦੂਰ ਭੱਜਦੇ ਆ, ਕਿ ਨਹੀਂ ਭਾਜੀ? ਕਰ ਲੋ ਸੇਵਾ ਭਾਗਾਂ ਵਾਲਿਓ। ਹੈਂ
ਹੋਰ
ਆਪਣੀ ਪਲੇਟ ਤੇ ਉਹ ਸੰਦੀਪ ਖਾਊਗੀ ਡੋਸਾ। ਲੈ ਵੀ ਗਰਮਾ ਗਰਮ ਚਾਂਪ ਖਾ ਕੇ ਹੁਣ ਠੰਡੀ ਨਾ ਸੌਫਟੀ ਖਾ ਰਹੇ ਆ। ਸਵਾਦ ਆ, ਹਰਗੁਣ ਮੂੰਹ ਨੀ ਲਾਉਂਦੀ। ਇਹਨਾਂ ਤਾਕਤ ਕਿੱਥੋਂ ਆਉਣੀ ਸਰੀਰ ਦੇ ਵਿੱਚ ਹੈ ਭਾਜੀ?
ਮੈਨੂੰ ਲੱਗਦਾ ਤੂੰ ਟੋਪੀ ਟਾਪੀ ਲਪੇਟ ਲੈਣੀ ਇਹਦੇ ਨਾਲ ਹੀ, ਜਿੱਦਾਂ ਘੁਲਣ ਨਹੀਂ ਤੂੰ।
ਆ ਇੰਨੀ ਠੰਡ ਪੈਣ ਦੀ ਤੇ ਇਹਨੂੰ ਬਜ਼ਾਰੀ ਸਬਜ਼ੀਆਂ ਦੀ ਪਈ ਜੇ ਇਹਨਾਂ ਨੂੰ ਵੇਖ ਲਓ। ਹੈ ਆਹ ਸਟੇਸ਼ਨ ਦੇ ਨਾਲ ਹੀ ਨੁੱਕਰ ਤੇ ਢਾਬਾ ਹੈਗਾ ਆ, ਇੱਥੋਂ ਦੇਖਦੇ ਆ ਕੋਈ ਨਾ ਕੋਈ ਸਬਜ਼ੀ ਲੈ ਲੈਨੇ ਆ। ਭਾਜੀ ਉਹ ਤੇ ਨਾ ਢਾਬੇ ਤੇ ਜਾ ਕੇ ਆਂਦੇ ਢਾਬਾ ਨਹੀਂ ਹੈਗਾ ਉਹ, ਤੇ ਉਹਦਾ ਕੀ ਹਾਤਾ ਕਹਿੰਦੇ ਕੀ ਚੀਜ਼ ਉਹ ਹੋਈਗੀ, ਤੇ ਭਾਜੀ ਕਹਿੰਦੇ ਕੜੀ ਮੈਂ ਕੜੀ ਮਿਲ ਜੂਗੀ।
ਉਹ ਵੀ ਢਾਬਾ ਬੰਦ ਲੱਗਣ ਦੇ।
ਨਹੀਂ, ਢਾਬਾ ਢਾਬਾ ਇਹ।
ਢਾਬਾ ਹੈਗਾ। ਭਾਜੀ ਕਹਿੰਦੇ ਕੜੀ ਮਿਲ ਜੂ, ਕਹਿੰਦੇ ਕੜੀ ਤੇ ਇੰਨੀ ਮੱਛੀ ਆ।
ਉਹ ਬਾਅਦ ਚ ਕਹਿੰਦਾ ਉਹ ਨਹੀਂ ਨਹੀਂ ਭਾਜੀ, ਇਹ ਤੇ ਕੰਮ ਦੂਜਾ ਹੀ ਚੱਲਣ ਡਿਆ, ਮੱਛੀ ਮੀਟ ਵਾਲਾ ਹੀ ਹੈ। ਲੈ ਇਧਰ ਉਹ ਢਾਬਾ ਹੈਗਾ ਗਾੜੀ, ਉਹ ਸਟੇਸ਼ਨ ਲਾਗੇ। ਹੁਣ ਇਧਰ ਸਟੇਸ਼ਨ ਦੇ ਅੰਦਰ ਆ ਗਏ ਆ।
ਆ ਵਾਕਿਆ ਅੱਖਾਂ ਨੂੰ ਕੀ ਪੈਣ ਡਿਆ?
ਹੈਂ, ਆਹ ਲੂਣ ਹੈ ਨਾ ਕਾਲਾ। ਲੈ ਵੀ ਸਬਜ਼ੀਆਂ ਆਪਾਂ ਕਰਾ ਲਈਆਂ ਇੱਥੋਂ। ਹੁਣ ਤੰਦੂਰ ਬਾਲਣ ਵਾਸਤੇ ਲੱਕੜ ਲੈਣ ਚੱਲੇ ਆ, ਜੇ ਮਿਲ ਗਈ ਤੇ। ਨਹੀਂ ਤੇ ਆ ਇਹਨਾਂ ਉਹ ਛੱਲੀਆਂ ਵਾਲਿਆਂ ਉਹ ਛੱਲੀਆਂ ਵਾਲਿਆਂ ਕਹਿਣ ਡਿਆ ਵਾਂ, ਆ ਮੂੰਗਫਲੀ ਵਾਲਿਆਂ ਕੋਲ ਪੁੱਛ ਲਈ ਲੱਕੜ, ਸ਼ਾਇਦ ਇਹਨਾਂ ਕੋਲ ਟੱਕ 'ਚ ਮਿਲ ਜਾਣ। ਹੂੰ ਉੱਦਾਂ ਤੇ ਆਹ ਇੱਕ ਹੈਗਾ ਵਾ, ਕਿਉਂਕਿ ਟਾਈਮ ਹੀ ਹੋ ਗਿਆ ਵਾ ਨਾ, ਅੱਠ ਵੱਜਣ ਵਾਲੇ ਆ।
ਮੁਸ਼ਕਲ ਹੀ ਆ।
ਆਰੇ ਵੀ ਜਰਾ ਬੰਦ ਹੋ ਗਏ, ਦੋ ਆਰਿਆਂ ਤੋਂ ਆਏ ਉਹ ਬੰਦ ਆ।
ਅੱਛਾ, ਤੇ ਹੁਣ ਕਿੱਥੋਂ ਮਿਲ ਸਕਦਾ ਹੁਣ?
ਹੁਣ ਵੇਖੋ ਕਿੱਥੋਂ ਗੱਲ ਬਣਦੀ ਆ।
ਵੈਸੇ ਮੈਂ ਇੱਥੇ ਸ਼ਹਿਰ ਹੀ ਘੁੰਮਣ ਡਿਆ।
ਭਾਜੀ ਪੁੱਛਣ ਡੇ ਕਿਸੇ ਨੂੰ ਵੀ ਆਪਾਂ ਨੂੰ ਲੱਕੜਾਂ ਕਿੱਥੋਂ ਮਿਲਣਗੀਆਂ, ਚਿੰਕਲ ਨੂੰ ਡੇ ਪੁੱਛਣਗੇ। ਯਾਰ ਯਾਰ ਉਹ ਪਰਲੇ ਬੰਨੇ ਸੁੱਟੋ, ਪਰਲੇ ਬੰਨੇ ਹੋ ਗਏ।
ਬਾਹਰ ਚੱਲਿਆ ਲੱਗਦਾ ਕੀ ਆ, ਬਾਹਰ ਨਹੀਂ ਚੱਲਿਆ।
ਹੈਂ, ਨਹੀਂ ਨਹੀਂ ਨਹੀਂ, ਉਹ ਗੈਸ ਹੀ, ਉਹ ਤੇ ਫਿਰ ਗੈਸ ਬਣਨੀ ਭਾਜੀ, ਭੁਆਕਾ ਦੇ ਵੱਜਣਾ।
ਬਾਹਰ ਚੱਲਿਆ।
ਭਾਜੀ ਕਹਿੰਦੇ ਐਂ ਲੱਗਾ ਪਾੜ ਚੱਲਿਆ ਹੁੰਦਾ। ਮੈਂ ਕਿਹਾ ਨਹੀਂ ਨਹੀਂ, ਹੁਣ
ਆਹ ਚਾਦਰ ਹੀ ਮਾੜੀ ਜੀ ਮਲਾਈ ਉਹਨਾਂ ਨੇ, ਆ ਚਾਦਰ ਹੈ ਨਹੀਂ ਮਾੜੀ।
ਚਾਦਰ ਨਹੀਂ ਭਾਜੀ, ਗੈਸ ਬਣ ਗਈ ਤੇ ਐਨ ਭਵਾਕਾ ਪਛਾਂ ਬਾਹਰ ਨੂੰ ਵੱਜਾ ਨਾ। ਬਣ ਗਈ ਕਿ ਨਹੀਂ ਗੱਲ ਪੂਰੀ? ਮਿੰਟਾਂ ਮਿੰਟੀ ਕੰਮ ਹੁੰਦੇ ਕਿ ਨਹੀਂ ਏਦਾਂ? ਮਕਲੈਲ ਪਾਇਆ ਇਹਦੇ ਵਿੱਚ, ਉਹ ਵੇਖ ਲਓ, ਟ੍ਰੇਨ ਦਾ ਮਕਲੈਲ ਹੀ ਕਹਿੰਦੇ।
ਰਹਿਣ ਦੇ, ਰਹਿਣ ਦੇ। ਕਿੱਥੇ ਲੱਗੀ ਮੋਟਰਸਾਈਕਲ ਕਰਨ ਲੱਗੇ?
ਭਾਜੀ ਨੇ ਸਪੈਸ਼ਲ ਲਿਆਂਦਾ ਸੀ।
ਸਾਈਕਲ ਕੱਢ ਕੇ ਲਿਆ।
ਲੈ ਆਹ ਕਿੱਦਾਂ ਜਗੜ ਨੂੰ
ਚਲ ਬਾਲ ਦੇ, ਬਾਲ ਦੇ।
ਬਾਲ ਦੇ ਜਗੜ ਤੇ ਬਾਲ ਦੇ, ਤੇ ਉਹਦਾ ਤੂੰ ਬਾਲ ਤੇ ਦੇ, ਚੱਲ ਬਾਲ ਦੇ ਜਗੜ ਤੇ ਲੈ ਪੁੱਤ, ਨਾਲੇ ਪਾਓ।
ਇਹਨੇ ਇੱਥੇ ਨਹੀਂ ਇੱਕ ਜਗ੍ਹਾ ਟਿਕਣਾ ਹੀ ਨਹੀਂ, ਪਰ ਇਹਨੇ ਟਿਕਣਾ ਹੀ ਨਹੀਂ ਇੱਥੇ। ਲੈ ਲੈ।
ਲਿਆਓ ਇੱਕ ਮਿੰਟ ਆਇਓ।
ਬਹੁਤ ਵਧੀਆ ਰੋਟੀਆਂ ਲੱਥਣ ਦੀਆਂ ਅੱਜ।
ਹਾਂ, ਨਹੀਂ ਕੋਈ ਚੀਜ਼ ਨਹੀਂ ਹੈਗੀ ਕੋਈ
ਵਾਓ ਵਾਓ ਵਾਓ।
ਕੋਈ ਕੱਪੜਾ ਲੀੜਾ ਕੋਈ।
ਆ ਲਓ, ਇਹ ਆਹ ਸੀਖ ਲੈ ਲਓ, ਸੀਖ ਲਓ ਜਾਂ ਸੀਖ ਚੁੱਕੋਗੇ ਫਿਰ ਰੋਟੀ ਜੀ ਚੁੱਕਣੀ ਪਈ ਹੈ।
ਹੈਂ,
ਉਹ ਉਹ ਚੁੱਕੋ ਅੜੀ ਇਹ ਤੇ ਮੈਂ ਚੁੱਕਾਂ।
ਇਹ ਹੱਥੋਂ ਪਾਇਆ ਹੀ ਕੁਛ ਨਹੀਂ ਮੈਂ ਤੇ।
ਚਲੋ ਚਲੋ
ਜ਼ਿਆਦਾ ਨਾ ਜੀ ਬੋਲਦੇ ਸਾੜੋ।
ਸੁੱਟ ਦੋ, ਸੁੱਟ ਦੋ, ਲਾ ਦੋ, ਲਾ ਦੋ ਭਾਜੀ।
ਇਹ ਤਾਂ ਮੁੰਡਾ ਨਹੀਂ ਰੋਟੀਆਂ ਨਿਕਲਦੀਆਂ ਜਾਣ ਡੀਆਂ।
ਰੋਟੀਆਂ ਤੇ ਬਹੁਤ ਵਧੀਆ ਲੱਗਦੀਆਂ ਪਈਆਂ। ਬੰਦੇ ਕਾਰੀਗਰ ਲੱਗੇ।
ਕਾਰੀਗਰ ਲੱਗੇ ਹੈਗੇ, ਕਾਰੀਗਰ ਥੋੜੇ ਲੱਗੇ ਆ।
ਕਰ ਗੱਲ।
ਇੱਕ ਮਿੰਟ ਦੇ ਦਿਓ ਭਾਜੀ, ਮੈਂ ਮੋੜੀ ਥੋੜੀ
ਇੱਕ ਮਿੰਟ ਯਾਰ, ਉਹ ਕਰਨ ਡਈ ਮਗਰ।
ਫੁਲਕੇ ਤੇ ਆਪਣੇ ਲੱਗ ਗਏ ਸਾਰੇ।
ਸਵੇਰੇ ਲਾਵਾਂਗੇ ਆਲੂ ਵਾਲੇ ਨਾਨ।
ਪਹਿਲਾਂ ਉਹ ਤੇ ਲੈ ਕੇ ਆਇਓ ਬਾਲਣ ਸਾਰਾ।
ਮੇਰਾ ਬੀਬਾ।
ਮੈਡਮ ਜੀ।
ਉਹ ਤੇ ਬਲਿਆ ਹੀ ਨਹੀਂ।
ਮੈਂ ਨਾ ਪਾਣੀ ਐਵੇਂ ਮਾੜਾ ਜਿਹਾ ਲਾਉਣ ਡਿਆ ਵੀ ਜਿਹੜਾ ਫੁਲਕਾ ਜਿਹੜਾ ਨਹੀਂ ਜਲਦੀ ਲੱਗ ਜਾ ਕਰੇ। ਲਾਈਟ ਹੋ ਗਈ ਬੰਦ, ਅੱਧ ਵਿਚਾਲੇ ਰਹਿ ਗਿਆ ਕੰਮ। ਹੈਂ, ਆਹ ਕਹਿੰਦੀ ਬਸ ਮੈਨੂੰ ਰੇੜੀ ਜਾਓ, ਬਸ ਝੂਟੇ ਦੇਈ ਜਾਓ ਬਸ, ਫੇਰ ਠੀਕ ਹੈ ਕੰਮ। ਐਦਾਂ ਵੀ ਕਦੀ ਫੁਲਕੇ ਲੱਥੇ ਟਾਰਚਾਂ ਨਾਲ?
ਲਾਈਟ ਬੰਦ ਹੋ ਗਈ ਮੌਕੇ ਤੇ ਯਾਰ, ਕੀ ਕਰਨਾ।
ਹੱਦ ਹੋ ਗਈ ਆ। ਅੱਧ ਵਿਚਾਲੇ ਫੁਲਕੇ ਆਪਣੇ ਬਣੇ, ਅੱਧ ਵਿਚਾਲੇ ਕੰਮ ਰਹਿ ਗਿਆ ਬਸ। ਉਹ ਵਜਾਈ ਜਾਂਦੀ ਆਪਣੀ ਲਾਈਟਾਂ। ਸੰਦੀਪ ਚੈੱਕ ਆਂਦੀ ਕਿੰਨੀ ਕੁ ਰੋਸ਼ਨੀ ਲਾਈਟ ਦੀ।
ਚਲੋ ਚਲੋ ਚਲੋ।
ਲੈ ਜਾ ਲੈ, ਭਜਾਓ ਭਜਾਓ, ਗੇੜੀ ਲਵਾਓ ਇਹਨੂੰ ਜਰਾ।
ਹੋ ਗਈ
ਚਕਾਓ, ਇਹ ਸਟੰਟ ਮਾਰੋ ਮਾੜਾ ਜਿਹਾ, ਚਕਾ ਦਿਓ ਗੱਡੀ ਗਾੜੀਆਂ। ਲੈ ਵੇਖੀ ਵੇਖੀ, ਸਭ ਮੁੱਦਾ ਨਾ ਕਰਨੀ। ਹਾਂ,
ਕੋਈ ਕੋਸ਼ਿਸ਼ ਨਹੀਂ ਹੋ ਗਿਆ। ਬਾਰਾਂ ਕੁਲਚਾ ਲੈ ਜਾਣਾ।
ਪਜਾਮੇ ਬਾਲ ਛੜੇ ਇਹਦੇ ਵਿੱਚ ਤੰਦੂਰ ਦੇ, ਵੇਖ ਲਓ। ਤੇ ਫੁਲਕੇ ਫੇਰ ਵੀ ਨਹੀਂ ਲੱਗਣੇ ਮੈਨੂੰ ਲੱਗਦਾ।
ਅਸੀਂ ਬੜਾ ਖਾਣ ਡੇ, ਅਸੀਂ ਤੇ ਖਾਣ ਡੇ ਵਾਲਾ ਘੁੱਗੂ ਬਣਾ ਕੇ।
ਖਾਓ ਖਾਓ।
ਐਦਾਂ ਮਜ਼ਾ ਖਾਣ ਦਾ ਬਹੁਤ ਵਧੀਆ ਹੋਇਆ, ਅੱਗ ਅੜੀ ਬਹਿ ਗਏ।
ਉਹ ਇਹ ਕੋਈ ਯਾਦ ਆਇਆ, ਖਾਓ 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 ਖਾਓ। ਕਾਲੇ ਬਿਸਕੁਟ ਹੈ। ਲੈ ਵੀ ਤੰਦੂਰ ਮਹਾਂ ਹੀ ਕਿਤੇ ਤਾਇਆ ਗਿਆ।
ਓਏ,
ਕੀ ਆ, ਸੇਕ ਪਿਆ?
ਇਹਦੇ ਵਿੱਚੋਂ ਯਾਰ ਉਹ ਲੋਹੇ ਵਾਲਾ ਕੱਢ ਲਾ।
ਨਹੀਂ, ਉਹ ਕੋਈ ਨਾ, ਕੱਢ ਦੇਣਾ ਮੈਂ।
ਉਹ ਥੱਲੇ ਪਾ ਯਾਰ ਹੱਥ ਸਟੀਅਰਿੰਗ ਨੂੰ ਪਾ। ਪਰਾਂ ਕਰ ਲਾ। ਕੀ ਚੀਜ਼ ਚ ਸੜ ਜਾਣੀ ਹੈ, ਪਰਾਂ ਕਰ ਲਾ।
ਲਾਲ ਹੋਈ।
ਉਹ ਉਹ ਹੇਠਾਂ ਰੱਖ ਦੇ ਉੱਥੇ, ਥੱਲੇ ਗਲ ਜਾਣਾ। ਤੂੰ ਲੱਗਦਾ
ਐਰਨ ਲਿਆਓ, ਐਰਨ।
ਸਿੰਕ ਨਾ ਤੋੜ ਦੀ, ਦੋ ਫੜ ਹੋਣੇ ਸਿੰਕ ਡੇਪੇ ਭੁੰਜੇ।
ਆਹੋ। ਚੱਲ ਸੁੱਟ ਦੋ ਥੱਲੇ, ਤੰਦੂਰ ਚ ਸੇਕ ਘੱਟ ਜਾਣਾ ਉਦੋਂ ਨੂੰ ਫੇਰ।
ਲੈ ਮੈਂ ਲਾਵਾਂ।
ਉਹ ਜੀਜੂ ਲੋਣ
ਰੁਕ ਜਾ,
ਯਾਰ
ਪਾਣੀ ਤੇ ਲਾਇਆ ਨੀ।
ਉਹ ਡੇਪਣੀ ਵਿੱਚ
ਯਾਰ, ਤੂੰ
ਜਾਂ ਜਾਂ ਪੋਣਾ ਬੰਨੋ ਨਾ, ਪੋਣਾ ਬੰਨੋ ਹੱਥ ਦੇ ਉੱਤੇ।
ਲਾ ਤੂੰ ਫਿਰ।
ਨਹੀਂ, ਮੈਂ ਕਹਿਣਾ ਵੀ ਬੰਨ ਲਾਉਣੀ ਹੈ ਨਾ ਤੇ ਪੋਣਾ ਬੰਨੋ ਯਾਰ, ਤੇ ਮੈਂ ਕਹਿੰਦਾ ਸੇਕ ਪੈ ਜਾਣਾ ਜੇ।
ਦੋਵਾਂ ਦੀ ਹੋਈ ਲੜਾਈ। ਦੋਵਾਂ ਦੀ ਹੋਈ ਲੜਾਈ।
ਆਹੋ, ਬਹੁਤ ਜ਼ਿਆਦਾ ਮਾਰੇ ਧੱਕੇ।
ਉੱਤੇ ਲਾਈ ਜਾ ਹੁਣ, ਉੱਤੇ ਬੜਾ ਸੇਕਾ ਵਾ। ਥੱਲੇ ਉਹ ਭੁੰਜੇ ਡਿੱਗ ਪੈਂਦਾ ਨਾ ਫਿਰ, ਭੁੰਜੇ ਡਿੱਗ ਪੈਣਾ।
ਕੋਈ ਗੱਲ ਨਹੀਂ, ਡੇਪਣਾ ਬਸ ਆ ਨਿਕਲਿਆ ਫੁਲਕਾ ਸਹੀ ਨਾ ਕੰਮ ਬਸ ਕੇ ਫੜਿਆ ਮੈਂ ਫੜਿਆ ਮੈਂ ਫੁਲਕਾ ਲਾਵਾਂ।
ਥੱਲੇ ਗਿਆ। ਇਹਦੇ ਕੋਈ ਨਹੀਂ ਹੈਗਾ। ਨਿਕਲਣਾ ਸਭ ਕੁਛ ਸੜ ਜਾਣਾ।
ਲੈ ਵੀ ਫੁਲਕੇ ਤੇ ਸਾਰੇ ਜਿਹੜੇ ਉਹ ਲੱਗ ਗਏ ਆ, ਕੰਪਲੀਟ ਕਰਤਾ ਕੰਮ। ਆ ਬੜੀ ਦੀ ਮਾਸੀ ਹੁਣਾਂ ਚੰਗੇਰ ਰੱਖੀ ਆ ਛੋਟੀ ਜੀ, ਇਹ ਚਲਾਏ ਫੁਲਕੇ। ਸੰਦੀਪ ਕੱਢ ਰਹੀ ਹੈ ਸਬਜ਼ੀ ਤੇ ਤੇ ਭਾਜੀ ਬਣਾ ਰਹੇ ਆਪਣੀ ਚਾਹ, ਤੇ ਕਿਰਨ ਦੀਦੀ ਅੱਛਾ ਪਾਣੀ ਗਰਮ ਕਰ ਰਹੇ ਆ,
ਚਾਹ ਨੀ, ਪਾਣੀ ਗਰਮ ਪੀਣ ਨੂੰ।
ਪਾਣੀ ਪਾਣੀ
ਚਲੋ ਕੁਝ ਵੀ ਕੰਮ ਕਰ ਰਹੇ ਆ, ਠੀਕ ਆ। ਤੇ ਕਿਰਨ ਦੀਦੀ ਆਪਣੇ ਭਾਂਡੇ ਮਾਰੇ ਤੇ ਮੈਂ ਲੱਗਾ ਸਲਾਦ ਕੱਟਣ। ਸਾਰੇ ਜਣੇ ਬਿਜੀ ਹੈਗੇ ਇਸ ਟਾਈਮ ਆਪੋ ਆਪਣੇ ਕੰਮ ਦੇ ਵਿੱਚ। ਪਿਆਰ ਹੋਵੇ ਤੇ ਇਦਾਂ ਦਾ ਹੋਵੇ ਵੇਲੇ ਸਾਰੇ ਜਣੇ ਆਪੋ ਆਪਣੇ ਕੰਮ ਦੇ ਵਿੱਚ ਬਿਜੀ ਹੈਗੇ ਨੇ। ਕਿਰਨ ਦੂ ਦੂ ਉਹ ਆਵਾਜ਼ਾਂ ਜਿਹੀਆਂ ਕੱਢਣ ਨੂੰ, ਗੈਸ ਨੂੰ ਬੰਦ ਕਰ।
ਹੁਣ ਹੋ ਲੈਂਦੇ ਫੇਰ। ਹੋ ਗਈ ਗਰਮ, ਮੈਂ ਹੁਣੇ ਬੰਦ ਕੀਤਾ।
ਲੈ ਹੋ ਗਈ ਆ। ਉਹ ਲੱਲੋ ਓਏ, ਉਹ ਖਿਲਾਰਤਾ, ਉਹ ਤੋੜਤਾ ਸਭ ਕੁਝ ਇਹਨਾਂ ਨੇ। ਹੈਂ, ਦਬਕਾ ਮਾਰਤਾ, ਕਹਿੰਦੀ ਸਬਜ਼ੀ ਘੱਟ ਖਾਣੀ। ਇਹ ਮਿਕਸ ਸਬਜ਼ੀ ਆ ਤੇ ਇਹ ਇਹਨੂੰ ਕਹਿੰਦੇ ਆ ਸ਼ਾਹੀ ਪਨੀਰ, ਇਹ ਉਹ ਮੰਗਵਾਇਆ
ਸ਼ਾਹੀ ਪਨੀਰ।
ਐ ਨਾ।
ਆ। ਤੇ ਹੋਈ ਨਾ ਗੱਲ। ਆਪਣਾ ਪਰਿਵਾਰ ਬਹਿ ਕੇ ਡਿਆ ਰੋਟੀ ਖਾਣ, ਨਾਲੇ ਅੱਗ ਬਲਣ ਡਈ ਉਹਦੀ। ਹੁਣ ਅੱਗ ਜਿਹੜੀ ਘਟ ਗਈ, ਫਿਰ ਲੱਕੜ ਰੱਖ ਕੇ ਤੇ ਟੇਬਲ ਦਾ ਵੀ ਕੰਮ ਲੈ ਲਿਆ ਉਹਦੇ ਤੋਂ।
ਪੁੱਤ ਵੀ ਉੱਠ ਖਲੋਤਾ ਰਾਜਾ ਨੀ ਕਿਤੇ ਖੁਸ਼ ਦੇ ਲਿਆ ਮੇਰੀ ਧੀ। ਉਹ ਜੇ ਭੁੱਖ ਲੱਗੇ ਜਾਂ ਠੀਕ ਨਾ ਹੋਏ ਉਦੋਂ ਰੋਂਦੀ, ਨਹੀਂ ਤਾਂ ਰੋਂਦੀ ਨਹੀਂ ਮੇਰੀ ਧੀ। ਤੁਸੀਂ ਜ਼ਿਆਦਾਤਰ ਵਲੋਗਾਂ 'ਚ ਵੇਂਹਦੇ ਜੇ ਮੇਰੀ ਡੇਲੀ ਵਲੋਗਿੰਗ ਆ, ਬਹੁਤ ਘੱਟ ਰੋਏਗੀ, ਬਹੁਤ ਘੱਟ। ਬੜੀ ਮਹਾਰਾਜ ਦੀ ਕਿਰਪਾ ਆ, ਖੁਸ਼ ਰਹਿੰਦੀ ਆ।
ਸੋਹਣਾ ਬਾਬੂਆ ਕਿੱਦਾਂ ਸੋਹਣਾ ਬਾਬੂਆ, ਸੋਹਣਾ ਬਾਊ, ਸੋਹਣਾ ਬਾਊ,
ਹਾਂ, ਮਤਲਬ ਤੁਸੀਂ ਲਾ ਲਓ ਵੀ ਦਿਨ ਦੇ ਵਿੱਚ ਰਹੂਗੀ ਤੇ ਇੱਕ ਦੋ ਵਾਰੀ ਜਿੱਦਾਂ ਉਹ ਵੀ ਦੁੱਧ ਪੀਣਾ ਜਾਂ ਨੀਂਦ ਆਈ ਹੈ ਜਾਂ ਇਹ ਚੀਜ਼ ਆ, ਨਹੀਂ ਤੇ ਰੋਂਦੀ ਨਹੀਂ ਐਵੇਂ ਐਵੇਂ ਨਹੀਂ ਰੋਂਦੀ ਵੀ ਕਈ ਬੱਚੇ ਹੁੰਦੇ ਨੇ ਐਵੇਂ ਰੋਈ ਜਾਂਦੇ ਬਸ, ਉਹ ਚੀਜ਼ ਨਹੀਂ ਹੈਗੀ।
ਸੋਹਣਾ।
ਤਾਂ ਵੇਖ ਵੇਖੋ ਕਿੱਡਾ ਸੋਹਣਾ ਨਾ, ਕਦੀ ਗੌਰ ਕਰਕੇ ਧਿਆਨ ਨਾਲ ਵੇਖਿਓ ਕਿੰਨਾ ਪਿਆਰਾ ਕਰੂਗੀ ਤਾਂ। ਹਰਗੁਣ ਹਰ ਤਾਂ ਵੇਖਿਆ ਬਹੁਤਾ ਹੀ ਪਿਆਰਾ ਬੋਲਦੀ ਹੈ, ਮੇਰਾ ਜੀ ਕਰਦਾ ਘੜੀ ਮੁੜੀ ਬੁਲਾਈ ਜਾਵਾਂ। ਹਰਗੁਣ ਹਰਗੁਣ ਕਾਕਾ ਕਾਕਾ ਇੱਕ ਹੁਣ ਖਿਲਾਰੀ ਕਿੱਥੇ ਕਾਕਾ ਆਏ ਨਹੀਂ ਮੇਰਾ ਪੁੱਤ, ਤੂੰ ਤੇ ਕਾਕਾ ਹੀ ਹੈ ਤੇ ਉਹ ਤੇ ਆਈ ਹੈ ਤੇ ਕਾਕਾ ਹੀ।
ਕਾਕੇ ਕਾਕੇ ਦੀ ਕੈਪ ਕਿੱਥੇ ਆ? ਕੈਪ।
ਕੈਪ ਕਿੱਥੇ? ਓਏ ਕੈਪ।
ਸੌਕਸ ਕਿੱਥੇ ਆ?
ਸੋਕਸ ਸੋਕਸ ਕਿੱਥੇ?
ਸੌਕਸ ਕਿੱਥੇ ਆ ਕਾਕੇ ਦੀਆਂ ਸੌਕਸ ਕਿੱਥੇ?
ਸੋਕਸ ਦੱਸੋ ਪਹਿਲਾਂ।
ਹੀਟਰ।
ਲੈ ਹੀਟਰ ਸੇਕਣ ਲੱਗ ਪਈ ਹੈ।
ਹਰਗੁਣ,
ਤੇ ਢਿੱਡੀ ਕਿੱਥੇ? ਢਿੱਡੀ ਕਾਕੇ ਦੀ ਢਿੱਡੀ, ਢਿੱਡੀ ਕਿੱਥੇ? ਆਏ ਨੀ ਆਏ ਨੀ ਮੁੱਤ ਨੀ ਰਾਜਾ। ਦਾਦੂ ਕਿੱਥੇ? ਦਾਦੂ, ਉਹ ਦਾਦੂ ਆ ਗਏ ਬਾਹਰ। ਦਾਦੂ, ਦਾਦਾ, ਉਹ ਦਾਦਾ ਆ ਗਈ।
ਹਰਗੁਣ, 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 ਸੌਕਸ ਕਿੱਥੇ ਤੇਰੀਆਂ? ਸੌਕਸ, ਸੌਕਸ ਆ ਜੀ ਸੌਕਸ,
ਸੋਕਸ ਨਹੀਂ ਪਤਾ ਲੱਗਦਾ ਜੇ ਹਨਾ ਪੁੱਤ, ਉਹ ਸੋਕਸ ਆਏ। ਹਾਂ, ਇਹਨੂੰ ਕਹਿੰਦੇ ਸੋਕਸ।
ਸੌਕਸ ਕਿੱਥੇ ਕਾਕੇ ਦੀਆਂ?
ਚਲੋ ਚਲੋ ਸਾਰੇ ਜਾਣਿਆਂ ਨੂੰ ਸਤਿ ਸ਼੍ਰੀ ਅਕਾਲ ਬੁਲਾਓ, ਜਿੰਨੇ ਵੀ ਆਪਣੇ ਸਬਸਕ੍ਰਾਈਬਰ ਨੇ।
ਸਤਿ ਸ਼੍ਰੀ ਅਕਾਲ,
ਚਲੋ ਸਤਿ ਸ਼੍ਰੀ ਅਕਾਲ ਬੁਲਾ ਦਿਓ। ਸਤਿ ਸ਼੍ਰੀ ਅਕਾਲ, ਇੱਧਰ ਨੂੰ ਮੂੰਹ ਕਰਕੇ ਪੁੱਤ ਬੁਲਾਓ ਨਾ। ਸਤਿ ਸ਼੍ਰੀ ਅਕਾਲ ਭਾਈ, ਸਾਰੇ ਜਾਣੇ ਸਤਿ ਸ਼੍ਰੀ ਅਕਾਲ ਜ਼ਰੂਰ ਲਿਖ ਦਿਓ। ਮੇਰੀ ਧੀ ਰਾਣੀ ਤੁਹਾਨੂੰ ਸਤਿ ਸ਼੍ਰੀ ਅਕਾਲ ਬੁਲਾਉਣ ਡਈ। ਫੇਰ ਇੱਕ ਵਾਰੀ ਬੁਲਾ ਦਿਓ, ਇੱਕ ਵਾਰੀ ਫੇਰ ਸਤਿ ਸ਼੍ਰੀ ਅਕਾਲ ਬੁਲਾ ਦਿਓ।
ਸਤਿ ਸ਼੍ਰੀ ਅਕਾਲ,
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਵੇਖ ਲਓ, ਇਹ ਨਾ ਸੋਚੇ ਵੀ ਖਣੀ ਵੀ ਅਟੇ ਛਟੇ ਕਰਨ ਡਈ। ਫੇਰ ਵੇਖਿਆ ਹੱਥ ਜਦੋਂ ਪਰਾਂ ਹੋਣਗੇ ਨਾ, ਫੇਰ ਮੈਂ ਕਵਾਂਗਾ। ਚਲੋ ਸਤਿ ਸ਼੍ਰੀ ਅਕਾਲ ਬੁਲਾ ਦਿਓ, ਸਤਿ ਸ਼੍ਰੀ ਅਕਾਲ ਬੁਲਾ ਦਿਓ। ਸਤਿ ਸ਼੍ਰੀ ਅਕਾਲ ਹਰਗੁਣ, ਸਤਿ ਸ਼੍ਰੀ ਅਕਾਲ ਕਰ ਦੋ।
ਸਤਿ ਸ਼੍ਰੀ ਅਕਾਲ ਕਰ ਦੋ ਹਰਗੁਣ ਸਾਰਿਆਂ ਨੂੰ।
ਠੀਕ ਜੇ, ਵੇਖ ਲਓ ਫੇਰ ਉਹਨੇ ਬੁਲਾਤੀ ਨਾ। ਚਲੋ ਵਾਹਿਗੁਰੂ ਕਰ ਦਿਓ।
ਵਾਹਿਗੁਰੂ,
ਵਾਹਿਗੁਰੂ ਵਾਹਿਗੁਰੂ
ਉਹ ਬਾਬਾ ਜੀ ਕਹਿੰਦੇ
ਵਾਹਿਗੁਰੂ ਵਾਹਿਗੁਰੂ ਕਰ ਦਿਓ।
ਵਾਹਿਗੁਰੂ,
ਵਾਹਿਗੁਰੂ ਵਾਹਿਗੁਰੂ। ਠੀਕ ਆ, ਵੇਖ ਲਓ ਵਾਹਿਗੁਰੂ ਬੋਲਦੀ ਨਾ, ਵਾਹਿਗੁਰੂ ਵੀ ਬੋਲਦੀ, ਡੈਡੀ ਨੇ ਸਿਖਾਇਆ ਇਹਨੂੰ ਵਾਹਿਗੁਰੂ। ਠੀਕ ਆ, ਆਇਗੁਰੂ ਕਰਦੀ ਨਾ।
ਉਹ ਜੈ ਕਰਨ ਬਾਬਾ ਜੀ ਨੂੰ, ਜੈ ਕਰੋ,
ਚਲੋ ਬਾਬਾ ਜੀ ਨੂੰ ਸਤਿ ਸ਼੍ਰੀ ਅਕਾਲ ਬੁਲਾ ਦਿਓ, ਜੈ ਕਰ ਦਿਓ, ਜੈ ਕਰ ਦਿਓ, ਜੈ ਕਰ ਦਿਓ,
ਜੈ ਕਰੋ ਬਾਬਾ ਜੀ ਨੂੰ, ਜੈ ਕਰੋ।
ਜੈ। ਚਲੋ ਹੁਣ ਅੰਮੀ ਦੇ ਪਾਰੀ ਕਰ ਦਿਓ, ਇੱਕ ਚੀਜ਼ ਹੋਰ ਕਰਕੇ ਦਿਖਾਓ। ਪਾਰੀ ਕਰ ਦਿਓ ਅੰਮੀ ਦੇ, ਪਾਰੀ ਕਰ ਦਿਓ। ਵਾਹ, ਠੀਕ ਜੇ, ਇਹ ਨਿੱਕੇ ਨਿੱਕੇ ਕੰਮ ਕਰਦੀ।
ਹਰਗੁਣ, ਇੱਥੇ ਬਹਿ ਕੇ ਬਾਬਾ ਜੀ ਨੂੰ ਜੈ ਕਰੋ।
ਚਲੋ ਹਰਗੁਣ, ਇਹਨਾਂ ਨੇ ਇਹਨਾਂ ਨੇ ਤੁਹਾਨੂੰ ਦੌਕਾ ਮਾਰਿਆ, ਇਹਨਾਂ ਨੂੰ ਅੱਖਾਂ ਕਰ ਦਿਓ ਐਂ ਕਰਕੇ। ਉਹ ਵੇਖਿਆ ਤੁਹਾਨੂੰ ਅੱਖਾਂ ਵਿਖਾਉਂਦੀ ਫੇਰ ਵੇਖਿਆ। ਆ ਇਹਨਾਂ ਨੇ ਨਾ ਦੌਕਾ ਮਾਰਿਆ, ਸਬਸਕ੍ਰਾਈਬਰ ਨੇ ਦੌਕਾ ਮਾਰਿਆ, ਅੱਖਾਂ ਕਰ ਦਿਓ ਐਂ ਕਰ ਦਿਓ। ਕਿਉਂ ਵੇਖਿਆ ਗੁੱਸਾ ਵੀ ਆਉਂਦਾ ਸਾਡੀ ਹਰਗੁਣ ਨੂੰ।
ਚਲੋ ਚਲੋ, ਦੰਦੀਆਂ ਵਿਖਾ ਦਿਓ, ਦੰਦੀਆਂ ਵਿਖਾ ਦਿਓ।
ਚਲੋ ਦੰਦੀਆਂ ਵਿਖਾ ਦੋ ਐਂ ਕਰ ਦੋ, ਈ ਈ ਈ ਕਰ ਦੋ।
ਦੰਦੀਆਂ ਵਿਖਾ ਦੋ। ਉਹ ਢਿੱਡੀ ਨਹੀਂ ਦਿਖਾਉਣੀ। ਪਹਿਲਾਂ ਪਹਿਲਾਂ ਦੰਦੀਆਂ ਵੀ ਵਿਖਾਉਂਦੀ ਹੁੰਦੀ ਸੀ, ਹੁਣ ਉਹ ਹਟ ਗਈ ਆਦਤ, ਉਹ ਤੇ ਹਟ ਗਈ ਨਾ। ਕਦੀ ਕਿਤੇ ਮੂਡ ਪਵੇ ਦਿਖਾ ਦਿੰਦੀ, ਨਹੀਂ ਤਾਂ ਨਹੀਂ। ਬਾਏ ਕਰ ਦੋ। ਚਲੋ ਸਬਸਕ੍ਰਾਈਬਰ ਨੂੰ ਹੁਣ ਬਾਏ ਵੀ ਕਰ ਦੋ। ਬਾਏ ਬਾਏ ਵੀ ਕਰਤੀ, ਵੇਖ ਲਓ ਸਾਰੇ ਕੰਮ ਕਰਤੇ ਹਨਾ ਵੀ। ਹੁਣ ਆਪਣੀ ਨੀਂਦ ਪੂਰੀ ਕਰ ਲਈ ਇੰਨੇ ਨਹੀਂ ਹੁਣ ਸੌਣਾ ਦੋ ਘੰਟੇ ਵੇਖੀ। ਸਾਡੀ ਵਾਰੀ ਜੋ ਆ ਗਈ ਹੁਣ ਸੌਣ ਦੀ, ਆਪਣੀ ਨੀਂਦ ਪੂਰੀ ਹੋ ਗਈ ਹੁਣ।
ਨਹੀਂ ਸੌ ਜਾਂਦੀ ਹੁੰਦੀ।
ਚਲੋ ਸੌਂ ਜਾਓ ਹੁਣ, ਚਲੋ ਦਸ ਮਿੰਟ ਖੇਡ ਲੈਣਾ। ਚਲੋ ਕਾਕੇ ਨੂੰ ਸਵਾ ਦਿਓ ਹੁਣ। ਸੱਚ ਇੱਕ ਚੀਜ਼ ਤੇ ਚੇਤਾ ਭੁੱਲ ਗਈ। ਵਾਹ ਵਾਹ, ਕਿਉਂ ਵਾਹ ਵਾਹ, ਉਹ ਵੇਖ ਲਓ ਕੰਡੀ ਵਾਹ ਵਾਹ। ਸਵਾਓ ਕਾਕੇ ਨੂੰ ਫੇਰ।
ਹਰਗੁਣ, ਹਰਗੁਣ, ਦੰਦੀਆਂ ਵਿਖਾ ਦੋ।
ਵੇਖਿਆ ਇਹਨੂੰ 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 ਗਾਣਾ ਸੁਣਾਈ ਜਿੱਥੇ ਰੋਂਦੀ ਹੁੰਦੀ। ਇੱਕ ਮਿੰਟ ਮਾੜਾ ਕਰੇ।
ਹੁਣ ਨੀ ਰੋਣਾ ਉਹਨੇ।
ਹੁਣ ਹੁਣ ਮੂਡ 'ਚ ਨਹੀਂ ਹੈਗੀ। ਕਈ ਵਾਰੀ ਨਾ ਸੰਦੀਪ ਨਾ ਇੱਕ ਇਹਨੂੰ ਗਾਣਾ ਸੁਣਾਉਂਦੀ ਹੁੰਦੀ ਆ, ਇਹ ਗਾਣਾ ਸੁਣਦਿਆਂ ਸਾਰੇ ਰੋਣ ਡੈ ਪੈਂਦੀ, ਪਤਾ ਨਹੀਂ ਇਹਨੂੰ ਕੀ ਗੱਲ।
ਗਲੀਆਂ ਤੇ ਹੋਈਆਂ ਬਾਬੁਲ ਪੀਲੀਆਂ, ਮੇਰਾ ਦੇਸ ਹੋਇਆ ਪਰਦੇਸ।
ਉਹ ਵੇਖਿਆ, ਉਹ ਵੇਖਿਆ, ਉਹ ਵੇਖੋ, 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 ਉਹ ਰੋਣ ਡੈ ਪਈ, ਉਹ ਉਹ ਰੋਣ ਡਈ, ਉਹ ਵੇਖਿਆ ਰੋਣ ਡੈ ਪਈ ਨਾ। ਵੇਖਿਆ ਵੇਖਿਆ ਰੋਈ ਨਾ ਉਹ, ਪਤਾ ਨਹੀਂ ਗਾਣਾ ਕੀ ਗਲੀਆਂ ਤੋਂ ਹੋਈਆਂ ਬਾਬਲ ਏਦਾਂ ਕਰਕੇ ਕੋਈ ਗਾਣਾ ਬੋਲਦੀ।
ਗਲੀਆਂ ਤੇ ਹੋਈਆਂ ਬਾਬੁਲ ਪੀਲੀਆਂ, ਮੇਰਾ ਆਂਗਨ ਹੋਇਆ ਪਰਦੇਸ।
ਵੇਖਿਆ ਵੇਖਿਆ ਗਾਣਾ ਸੁਣਾਉਂਦੇ ਵੇਲੇ ਕੁਛ ਨਹੀਂ ਕਹਿਣ ਦੇ, ਗਾਣਾ ਸੁਣਾਈਦਾ ਬਸ ਰੋਣ ਲੱਗ ਪੈਂਦੀ।
ਹਾਏ ਨੀ ਕਿਤੇ ਬਾਬੂ ਜਾਨੀ ਕਿਤੇ।
ਡਿਊਟੀ ਬੜੀ ਪੈਣ ਡਈ ਏ।
ਕੀ ਕਰਨਾ?
ਨਹੀਂ ਉਹ ਉਹ ਵੇਖੀ ਵੀਡੀਓ, ਕਹਿੰਦਾ ਕੀ ਕਰੀਏ ਵੀ, ਕਹਿੰਦਾ ਡਿਊਟੀ ਬੜੀ ਪੈਣ ਡਈ ਏ। ਭਾਜੀ ਹੁਣੀ ਆਪਾਂ ਨੂੰ ਚਾਹ ਬਣਾ ਕੇ ਲੱਗੇ ਨੇ ਪਿਆਉਣ, ਕਹਿੰਦੇ ਵੀ ਮੈਂ ਵਧੀਆ ਚਾਹ ਬਣਾਉਂਦਾ ਆ।
ਆਹੋ। ਨਹੀਂ ਪਰ ਤੁਸੀਂ
ਇਹ ਗਿੱਲ ਸਾਹਿਬ ਹੁਣੀ ਗਰਮ ਮਸਾਲਾ ਪਾਈ ਜਾਂਦੇ ਚਾਹ 'ਚ।
ਨਹੀਂ, ਚਾਹ ਬਣਾਉਣ ਵਾਲੇ ਵੱਡੇ ਵੱਡੇ ਫੇਲ ਕਰਤੇ।
ਭਾਜੀ ਪਰ ਤੁਸੀਂ ਮੰਨੋ ਗੱਲ, ਤੁਸੀਂ ਆਪਣਾ ਤੁਸੀਂ ਕਹਿੰਦੇ ਨਾ ਮੈਂ ਪਹਿਲੀਆਂ ਸਿੰਗਿੰਗ ਕਰਦਾ ਰਿਹਾ ਵਾਂ, ਪਰ ਸੋਨੂੰ ਸੀਤੋ ਵਾਲੇ ਦਾ ਤੁਸੀਂ ਨਹੀਂ ਰਿਕਾਰਡ ਤੋੜ ਸਕਦੇ।
ਉਹ ਕਿੱਥੇ ਰਹਿੰਦਾ ਨੂੰ ਮਿਲ ਕੇ ਆਏ ਕਿਤੇ? ਕਿਤੇ ਕਿੱਥੇ ਰਹਿੰਦਾ? ਸਹੀ ਮਜ਼ਾਕ ਨਹੀਂ ਮੈਂ ਕਰਨ ਡਿਆ, ਸਹੀ ਗੱਲ।
ਹੈਂ?
ਵੀਰ ਨੂੰ ਮਿਲ ਕੇ ਆਉਂਦੇ ਆ
ਨਹੀਂ ਨਹੀਂ ਉਹਦਾ ਉਹ ਆਪਣੀ ਮੰਮੀ ਨੂੰ ਬੜਾ ਮਾੜਾ ਚੰਗਾ ਬੋਲਦਾ ਹੈ ਬੰਦਾ, ਬੜਾ ਗੰਦਾ ਯਾਰ, ਉਹਨੇ ਗਲਤ ਕੀਤਾ ਯਾਰ, ਮੰਮੀ ਨੂੰ ਬੜਾ ਮਾੜਾ ਚੰਗਾ ਬੋਲਦਾ ਯਾਰ।
ਹੂੰ। ਪਰ ਉਹ ਤਾਂ ਥੋੜਾ ਜਿਹਾ ਬਣ ਗਿਆ ਵੈਸੇ ਹਨਾ।
ਹੋਲਡ ਜਿਹਾ ਤੇ ਥੋੜਾ ਬਣ ਗਿਆ ਵਾ। ਹੂੰ।
ਲੋਕੀ ਐਵੇਂ ਚੱਲ ਜਾਂਦੇ ਵਿਚਾਰੇ ਮਜ਼ਾ ਜਿਹਾ ਲੈਣ ਹਨਾ, ਐਵੇਂ ਲੋਕ ਐਵੇਂ।
ਐਸਾ ਇਹ ਇੱਕ ਕਹਿੰਦੇ ਇਹ ਆਪਕੇ ਇਹ ਇਹ ਬੁੱਲ ਪਰ ਕਿਆ ਹੈ, ਕਹਿੰਦਾ ਇਹ ਕਿਲ ਹੈ।
ਹਾਂ, ਆਹੋ, ਉਹ ਜਿਹੜਾ ਟੋਕਰਾ ਟੀਵੀ ਵਾਲਾ ਐਵੇਂ ਐਵੇਂ ਮਜ਼ੇ ਜਿਹੇ ਲਈ ਜਾਂਦਾ ਚੱਲ ਕੇ।
ਆ ਕਹਿੰਦੇ ਕਿਲ। ਆ,
ਹਾਂ,
ਉਹ ਵੀ ਬੰਦੇ ਵੇ ਗੁੱਡ ਆ। ਮੇਰੇ ਨਾਲ ਗੱਲ ਹੋਈ ਟੋਕਰਾ ਟੀਵੀ ਵਾਲਿਆਂ ਦੀ, ਨਾਈਸ ਆ ਬੰਦੇ, ਬੜਾ ਹਾਸਾ ਭਾਜੀ ਪਾਉਂਦੇ, ਉਹ ਵੀ ਵਿਚਾਰੇ ਕਮੇਡੀ ਕਰਦੇ ਹੈਗੇ।
ਹਨਾ। ਉਹਨਾਂ ਦਾ ਚੈਨਲ ਆ ਨਾ।
ਉਹਨਾਂ ਦਾ ਚੈਨਲ ਵਧੀਆ ਬੰਦੇ ਨੇ ਉਹ ਵੀ। ਤੇ ਪਰ ਇਹ ਆ ਵੀ ਉਹ ਦੂਜਾ ਕਹਿੰਦਾ ਭਾਜੀ ਇਹ ਬੁੱਲ ਤੇ ਕੀ ਹੈ, ਕਹਿੰਦੇ ਜੀ ਭਾਜੀ ਕਿਲ ਕਿਲ।
ਨਾਲ ਮੈਂ ਕਰਦੀ ਪੱਗ ਬੋਲ।
ਕਹਿੰਦਾ ਕੀ ਕਹਿੰਦਾ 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 ਕਿੱਲ ਮਤਲਬ, ਕਹਿੰਦਾ ਕਿੱਲੇ ਭਰ ਗਿਆ ਆ, ਭਰ ਗਿਆ ਜਿਹਨੂੰ ਕਹਿੰਦੇ ਆ, ਭਰ ਗਿਆ ਕਿੱਲ।
ਆਂਦਾ ਫਿਰ ਜਿੱਦਾਂ ਵਿਆਹ ਵਾਲਾ ਨੀ ਕਹਿੰਦਾ, ਆਂਦਾ ਬਾਈ ਵਿਆਹ ਕਿੰਨੀ ਕੁ ਉਮਰ, ਵੀਹ ਸਾਲ, ਕਹਿੰਦਾ ਵੇਖ ਲਓ ਫਿਰ, ਆਂਦਾ ਤੁਹਾਡੇ ਆਸਰੇ ਹੀ ਆ।
ਕਹਿੰਦਾ ਨਹੀਂ ਨਹੀਂ, ਕਹਿੰਦਾ ਵਿਆਹ ਉਹ ਵਿਖਾ ਦਈਏ ਫਿਰ।
ਖਾ ਦੀ ਫਿਰ।
ਕਹਿੰਦਾ ਹਾਂਜੀ ਭਾਜੀ ਵਿਖਾ ਦਿਓ, ਤੁਹਾਡੇ ਆਸਰੇ ਹੀ ਆ। ਕਹਿੰਦਾ ਕਿੰਨੀ ਉਮਰ ਤੁਹਾਡੀ? ਕਹਿੰਦਾ ਵੀਹ ਤੋਂ ਤੇ ਉੱਤੇ ਹੀ ਆ। ਹੈਂ?
ਗੱਲ ਰੋਕ ਕੇ ਬੋਲਦਾ ਨਾ, ਗੱਲ ਗਾਣਾ ਵੀ ਉਸ ਹਿਸਾਬ ਨਾਲ ਕਰ ਜਾਂਦਾ ਨਾ।
ਉਹ ਹਿਸਾਬ ਨਾਲ ਹਾਂ
ਇੱਕ ਗਾਣਾ ਮੈਂ ਗਾਇਆ ਨਹੀਂਗਾ, ਪਤਾ ਨਹੀਂ ਕਿਹੜਾ ਗਾਣਾ, ਉਹਦੇ ਵਿੱਚ ਉਹਨੇ ਬੁਰਾ ਪਿੱਛੇ ਤੇ ਬੋਲਿਆ।
ਹਾਂ ਹੂੰ
ਹਾਂਜੀ, ਤੁਹਾਨੂੰ ਕੀ ਚਾਹੀਦਾ?
ਹਾਂਜੀ
ਭਾਜੀ, ਸਾਨੂੰ ਪਤੀਲਾ ਚਾਹੀਦਾ।
ਦਿਓ ਭਾਜੀ ਪਤੀਲਾ ਇਹਨਾਂ ਨੂੰ।
ਖੰਡ ਜ਼ਿਆਦਾ ਨਹੀਂ ਹੋਣੀ? ਚਲੋ
ਪਾ ਦਿਓ ਪਾ ਦਿਓ ਖੰਡ, ਡੈਡੀ ਹੈ ਨਹੀਂ ਅੱਜ,
ਨਾ।
ਸ਼ੂਗਰ ਵਾਲੇ ਬੰਦੇ ਹੈ ਨਹੀਂ ਮੈਂ। ਲੈ ਵੀ ਚਾਹ ਤੇ ਬਣ ਗਿਆ, ਆਪੋ ਆਪਣਾ ਕੱਪ ਚੱਕ ਲਓ। ਆਹ ਕਿੱਦਾਂ ਸੰਦੀਪ ਦਾ ਇੱਕ ਕੱਪ, ਚਲੋ ਲੈ ਜਾਣਾ ਫਿਰ ਮੰਦਰ ਹੀ।
ਆਈ ਆ
ਹੱਥ ਸੁੱਟ
ਹਰਗੁਣ ਕਿੱਦਾਂ ਮਸਤ ਹੋਈ ਹੈ, ਹੱਥ ਵੀ ਸੇਕਣ ਡਈ ਕਿੱਦਾਂ ਐਵੇਂ।
ਆਈ ਤੁਸੀਂ ਆ।
ਐਨ ਹੱਥ ਸੁੱਟ ਫਿਰ ਇਹ ਕਰੇ ਕਰਨਾ, ਉਹ ਕੀ ਕਰਨਾ? ਹਰਗੁਣ, ਹਰਗੁਣ, ਹੱਥ ਸੁੱਟ ਕਰੀ, ਹੱਥ ਸੁੱਟ।
ਉਹਦੇ ਹਾਂ ਉਹ ਹਰਗੁਣ ਦਾ ਉਹ ਪਤਾ ਨਹੀਂ ਕੀ ਲਾਤਾ।
ਹਰਗੁਣ, ਹੈਲੋ ਕਰੋ,
ਉਹ ਲੈ ਹੱਥ ਸੇਕਣ ਡਿਆ ਵੀ।
ਹੈਲੋ ਕਰ ਦੋ, ਹੈਲੋ ਹੈਲੋ ਕਰੋ,
ਮੈਂ ਕਿਹਾ ਹੱਥ ਸੁੱਟੋ, ਹੱਥ ਸੇਕਣ ਡਿਆ ਵੀ।
ਹੈਲੋ ਕਰ ਦੇ, ਹੈਲੋ ਕਰ ਦੋ।
ਹੈਲੋ ਹੈਲੋ, ਆ ਹੋਈ ਨਾ ਗੱਲ।
Very good, very good. ਤੁਸੀਂ ਤਾਂ ਸੌਣਾ ਨਹੀਂ ਭਰਾ, ਤੁਹਾਡੀਆਂ ਪਤਾ ਨਹੀਂ ਅੱਖਾਂ ਕਾਹਦੀਆਂ। ਮੈਂ ਲੱਗਾ ਸੌਣ ਪਈ ਹੁਣ ਤੇ ਸਵੇਰੇ ਕਰਨਾ ਵਲੌਗ ਐਡਿਟ। ਹੁਣ ਹੁਣ ਸੌਂ ਜਾਣਾ ਰਮਾਨ ਨਾਲ। ਜੇ ਅੱਜ ਦਾ ਵਲੌਗ ਵਧੀਆ ਲੱਗਾ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।